ਆਪਣੇ ਨਾ ਕੋਲੇ ਅੱਜ ਰੁਮਾਲਾ ਸਾਹਿਬ ਤਿਆਰ ਹੋ ਰਹੇ ਆ, ਬਹੁਤ ਸੋਹਣੇ ਸੋਹਣੇ। ਸਭ ਤੋਂ ਵੱਡੀ ਗੱਲ ਆ ਵੀ ਕਿਸੇ ਲਈ ਇਹ ਸ਼ਰਤ ਹੈ ਤੇ ਆਹ ਜਿਹੜੇ ਮੁੰਡੇ ਇੱਥੇ ਕੰਮ ਕਰ ਰਹੇ ਆ, ਇਹਨਾਂ ਲਈ ਇਹ ਰੋਜੀ ਰੋਟੀ ਵੀ ਹੈ, ਰੁਜ਼ਗਾਰ ਵੀ ਹੈ। ਮਤਲਬ ਗੁਰੂ ਸਾਹਿਬ ਨੇ ਜਿਹੜਾ ਸਿਧਾਂਤ ਦਿੱਤਾ ਨਾ ਕਿਰਤ ਕਰੋ ਦਾ, ਤਾਂ ਮੁੰਡੇ ਆ ਜਿਹੜੇ ਉਹ ਕਿਰਤ ਕਰ ਰਹੇ ਆ। ਤੁਸੀਂ ਦੇਖੋ ਕਿ ਇੱਕ ਤਾਂ ਨੌਜਵਾਨ ਮੁੰਡੇ ਆ ਸਾਰੇ, ਸਭ ਤੋਂ ਪਹਿਲੀ ਗੱਲ ਆ। ਮੇਰੇ ਨਾਲ ਬਾਈ ਗੁਰਮੀਤ ਆ, ਪਟਿਆਲੇ ਦੇ ਵਿੱਚ ਆ ਅਸੀਂ ਤੇ ਪਟਿਆਲੇ ਦੇ ਵਿੱਚ ਆ ਅਸੀਂ ਤੇ ਪਟਿਆਲੇ ਦੇ ਬਿਲਕੁਲ ਨਾਲ ਹੀ ਪਿੰਡ ਪੈ ਜਾਂਦਾ ਧਰਮਕੋਟ ਪਿੰਡ।
ਪਿੰਡ ਧਰਮਕੋਟ ਜੀ।
ਧਰਮਕੋਟ ਦੇ ਵਿੱਚ ਆ ਮੇਰੇ ਨਾਲ ਬਾਈ ਗੁਰਮੀਤ ਆ। ਤਾਂ ਇਹ ਬਹੁਤ ਮਤਲਬ ਹੈਂਡਮੇਡ ਰੁਮਾਲਾ ਸਾਹਿਬ ਤਿਆਰ ਕਰਦੇ ਆ, ਵੱਡੇ ਛੋਟੇ ਜਿਹੋ ਜਿਹੇ ਸਾਈਜ਼ ਦਾ ਤੁਹਾਨੂੰ ਚਾਹੀਦਾ, ਚੰਦੋਆ ਸਾਹਿਬ, ਰੁਮਾਲਾ ਸਾਹਿਬ ਛੋਟੇ ਵੱਡੇ ਤਾਂ ਇਹ ਤਿਆਰ ਕਰਦੇ ਆ।
ਸਭ ਕੁਝ ਭਾਜੀ,
ਮਤਲਬ ਜਿਸ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਕਿਤੋਂ ਦੇਖ ਕੇ ਭੇਜ ਵੀ ਦਿਓਗੇ ਤਾਂ ਇਹ ਉਸੇ ਤਰ੍ਹਾਂ ਦਾ ਹੀ ਬਣਾ ਦਿੰਦੇ ਆ ਤੇ ਸਾਰਾ ਹੈਂਡ ਵਰਕ ਕਰਦੇ ਆ
ਸਾਰਾ ਹੀ ਭਾਜੀ ਹੱਥ ਨਾਲ ਹੋ ਰਿਹਾ ਵਾ।
ਜੀ।
ਹਾਂਜੀ।
ਅ, ਗੁਰਮੀਤ ਬਾਈ, ਕਿੰਨੇ ਚਿਰ 'ਚ ਹੋ ਜਾਂਦਾ ਮਤਲਬ
ਇਹ ਭਾਜੀ ਪ੍ਰੋਸੈਸ ਦੇ ਹਿਸਾਬ ਨਾਲ ਆ, ਜੇ ਹੁਣ ਨੂੰ ਕੰਮ ਦੇ ਹਿਸਾਬ ਦੇ ਨਾਲ ਦਿਨ ਲੱਗ ਜਾਂਦੇ, ਹਫਤਾ ਵੀ ਲੱਗ ਜਾਂਦਾ ਵਾ, ਮਹੀਨਾ ਵੀ ਲੱਗ ਜਾਂਦਾ ਵਾ, ਕੰਮ ਦੇ ਹਿਸਾਬ ਨਾਲ ਆ ਭਾਜੀ ਇਹ।
ਜੀ?
ਕਿਸ 'ਚ ਕੰਮ ਹਲਕਾ ਵੀ ਆ ਜਾਂਦਾ, ਕਿਸ 'ਚ ਭਾਜੀ ਭਾਰਾ ਵੀ ਆ ਜਾਂਦਾ ਵਾ।
ਗਰਮੀ ਅ, ਗ- ਗੁਰਮੀਤ ਬਾਈ, ਇੱਕ ਮੈਨੂੰ ਗੱਲ ਇਹ ਦੱਸੋ ਵੀ ਜਿਵੇਂ ਹੁਣ ਮਤਲਬ ਅਕਸਰ ਕੋਈ ਬੰਦਾ ਬੇਰੁਜ਼ਗਾਰ ਹੁੰਦਾ ਤਾਂ ਉਹਦੇ ਦਿਮਾਗ 'ਚ ਕਿਤੇ ਨਾ ਕਿਤੇ ਆਉਂਦਾ ਵੀ ਮੈਂ ਰੋਟੀ ਰੋਜੀ ਲਈ ਕੋਈ ਕੰਮ ਕਰਾਂ, ਹਨਾ?
ਹਾਂਜੀ। ਹਾਂਜੀ।
ਇਹ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਕਿ ਯਾਰ ਮੈਂ ਰੁਮਾਲਿਆਂ ਦਾ ਕੰਮ ਕਰਾਂ, ਯਾਰ ਵੀ ਇਹ ਮੈਂ ਕੰਮ ਕਰ ਸਕਦਾ?
ਇਹ ਐਕਚੁਅਲੀ ਭਾਜੀ ਤੁਸੀਂ ਦੇਖਿਆ ਹੋਣਾ ਵਾ, ਤੁਸੀਂ ਇੰਨੀ ਦੁਨੀਆ ਘੁੰਮੀ, ਤੁਹਾਨੂੰ ਕਿੱਥੇ ਨਹੀਂ ਕੰਮ ਮਿਲਿਆ ਹੋਣਾ ਇਹ ਐਵੇਂ ਦਾ।
ਜੀ। ਹਾਂਜੀ।
ਇਹ ਸਿਰਫ ਇਕੱਲਾ ਨਾ ਆਪਣੇ ਸਨੌਰ 'ਚ ਹੋ ਰਿਹਾ ਵਾ, ਜਾਂ ਇੱਕ ਆਪਣਾ ਬਰੇਲੀ ਹੋ ਰਿਹਾ, ਨਕਲਊ ਹੋ ਰਿਹਾ ਭਾਜੀ, ਹੋਰ ਕਿੱਥੇ ਨਹੀਂ ਕੰਮ ਹੋ ਰਿਹਾ।
ਨਾ। ਹਾਂਜੀ। ਜੀ। ਜੀ।
ਇਸੇ ਕਰਕੇ ਇਹ ਕੰਮ ਸਿੱਖਣਾ ਸੀਗਾ। ਇੱਕ ਮੇਰੀ ਮੈਂ ਹੈਂਡੀਕੈਪ ਸੀਗਾ ਭਾਜੀ, ਇੱਕ ਹੈਂਡੀਕੈਪ ਸੀਗਾ ਮੈਂ, ਉਹਦੇ ਕਰਕੇ ਮੈਂ ਕੰਮ ਸਿਲੈਕਟ ਕਰਿਆ, ਮੇਰੇ ਤੋਂ ਕੋਈ ਹੋਰ ਕੰਮ ਹੋਣਾ ਨਹੀਂ ਆ।
ਜੀ। ਜੀ। ਜੀ।
ਫਿਰ ਦਾਤਾ ਨੇ ਐਸੀ ਬਾਂਹ ਫੜੀ ਆ, ਵਧੀਆ ਰੋਟੀ ਚੱਲ ਰਹੀ ਆ।
ਜੀ। ਤੇ ਚਲੋ ਅੱਜ ਤਾਂ ਆਪਾਂ ਵੀਡੀਓ ਪਾ ਦਿਆਂਗੇ, ਉਸ ਤੋਂ ਪਹਿਲਾਂ ਆਰਡਰ ਕਿਵੇਂ ਨਿਕਲਦੇ ਸੀਗੇ?
ਉਸ ਤੋਂ ਪਹਿਲਾਂ ਆਰਡਰ ਭਾਜੀ ਆਪਣਾ ਕਸਟ ਆਪਣਾ ਦੁਕਾਨਦਾਰਾਂ ਨਾਲ ਕੰਟੈਕਟ ਸੀਗਾ, ਦੁਕਾਨਦਾਰਾਂ ਕੋਲ ਗਏ ਸੀਗੇ, ਉਹਨਾਂ ਕੋਲ ਜਿਵੇਂ ਆਰਡਰ ਆਉਂਦੇ ਨੇ ਉਵੇਂ ਸਾਨੂੰ ਆਰਡਰ ਦੱਸ ਦਿੰਦੇ ਨੇ ਭਾਜੀ ਉਹ।
ਜੀ। ਜੀ। ਜੀ।
ਹਾਂਜੀ।
ਆ ਆ ਜਿਵੇਂ ਰੁਮਾਲਾ ਸਾਹਿਬ ਤਿਆਰ ਹੋ ਰਿਹਾ, ਇਹ ਕਿਸੇ ਦਾ ਇੱਕ ਗਾਹਕ ਦਾ ਆਰਡਰ ਹੈ ਜਾਂ ਮਤਲਬ ਇਹ ਦੁਕਾਨਦਾਰ ਦਾ?
ਨਹੀਂ, ਦੁਕਾਨ ਦੁਕਾਨਦਾਰ ਦਾ, ਦੁਕਾਨਦਾਰ ਕੋਲ ਗਾਹਕ ਗਿਆ ਵਾ, ਉਹਨੇ ਅੱਗੇ ਆਰਡਰ ਸਾਨੂੰ ਦਿੱਤਾ ਵਾ ਭਾਜੀ ਇਹ।
ਜੀ। ਜੀ।
ਹਾਂਜੀ।
ਜੀ, ਮਤਲਬ ਜੇ ਜੇ ਕੋਈ ਦੁਕਾਨਦਾਰ ਵੀ ਤੁਹਾਨੂੰ ਸੰਪਰਕ ਕਰਨਾ ਚਾਹਵੇ ਤਾਂ ਦੁਕਾਨਦਾਰ ਵੀ ਕਰ ਸਕਦਾ, ਜੇ ਕੋਈ ਗਾਹਕ ਕਰਨਾ ਚਾਹਵੇ ਗਾਹਕ ਵੀ ਕਰ ਸਕਦਾ ਡਾਇਰੈਕਟ।
ਗਾਹਕ ਤਾਂ ਕਰ ਸਕਦਾ ਭਾਜੀ, ਗਾਹਕ ਨੂੰ ਬਹੁਤ ਬੈਨੀਫਿਟ ਆ ਇਸ 'ਚ, ਕਿਉਂਕਿ ਕਿੱਥੇ ਦੁਕਾਨ 'ਤੇ ਜਾਣਾ ਵਾ, ਕਿੱਥੇ ਤੁਸੀਂ ਡਾਇਰੈਕਟ ਆਉਣਾ ਵਾ, ਉਹ ਤਾਂ ਫਰਕ ਪਊਗਾ ਪਊਗਾ ਭਾਜੀ।
ਜੀ। ਜੀ। ਜੀ।
ਦੁਕਾਨਦਾਰ ਹੁਣ ਆਪਾਂ ਡੀਲਰ ਪਾਉਂਦੇ ਵਿੱਚ, ਡੀਲਰ ਆਪਣੇ ਕਮਾ ਕੇ ਫਿਰ ਕੁਝ ਅੱਗੇ ਦੇਗਾ, ਉਹ ਤਾਂ ਕਮਾਊਗਾ ਕਮਾਊਗਾ।
ਜੀ। ਜੀ।
ਯਾਨੀ ਕਿ ਸਾਡੇ ਕੋਲ ਇਹ ਹੁੰਦਾ ਵਾ, ਮੰਨ ਕੇ ਚਲੋ ਤੁਸੀਂ ਸੱਤਰ ਅੱਸੀ ਹਜ਼ਾਰ ਰੁਪਏ ਦਾ ਕੰਮ ਆ, ਸਾਡੇ ਕੋਲ ਸਿਰਫ ਤੁਹਾਨੂੰ ਪਚਵੰਜਾ ਪੰਜਾਹ ਸੱਠ ਦੇ ਵਿੱਚ ਵਿੱਚ ਕੰਮ ਮਿਲ ਜੂਗਾ, ਜਿਹੜਾ ਤੁਹਾਨੂੰ ਬਾਹਰੋਂ ਮਿਲ ਰਿਹਾ ਅੱਸੀ ਨੱਬੇ ਪਚਾਨਵੇਂ ਦਾ, ਉਹ ਕ- ਆਪਣਾ ਦੁਕਾਨਦਾਰ ਤੇ ਆ, ਉਹ ਤੁਹਾਨੂੰ ਕਿੰਨੇ ਲਾ ਸਕਦਾ ਵਾ।
ਜੀ। ਹੂੰ, ਵੀ ਮਤਲਬ ਬਹੁਤ ਵਾਰ ਇਹ ਦੇਖਿਆ ਵੀ ਜਿਹੜਾ ਫਸਲ ਉਗਾਉਂਦਾ ਉਹਨੂੰ ਘੱਟ ਮਿਲਦੇ ਆ, ਜਿਹੜਾ ਗਾਂਹ ਖਰੀਦ ਕੇ ਵੇਚਦਾ ਉਹਨੂੰ ਜ਼ਿਆਦਾ ਮਿਲਦੇ ਆ।
ਇਹੀ ਚੱਕ ਇਹੀ ਚੱਕਰ ਆ, ਇਹੀ ਚੱਕਰ ਆ, ਇਹੀ ਚੱਕਰ ਆ ਭਾਜੀ, ਇਹੀ ਚੱਕਰ ਆ।
ਤਾਂ ਮਤਲਬ ਅ, ਜੇ ਡਾਇਰੈਕਟ ਉਗਾਉਣ ਵਾਲੇ ਤੋਂ ਖਰੀਦ ਲਈ ਜਾਵੇ ਤਾਂ ਆਪਣਾ ਅੱਧੋ ਅੱਧ ਬਚ ਜਾਂਦਾ ਤੇ ਉਹਦਾ ਵੀ ਫਾਇਦਾ ਹੋ ਜਾਂਦਾ।
ਬਹੁਤ ਜ਼ਿਆਦਾ ਫਰਕ ਹੁੰਦਾ ਵਾ ਭਾਜੀ, ਬਹੁਤ। ਇੱਕ ਤੁਸੀਂ ਦੇਖੋ, ਉਹਨਾਂ ਨੇ ਜਿਹੜੀ ਗੱਲ ਸਾਨੂੰ ਕਹਿਣੀ ਆ, ਗੁਰਮੀਤ ਇਹ 'ਚ ਇੰਨਾ ਕੀ ਕੰਮ ਕਰਨਾ ਆਪਾਂ, ਆਪਾਂ ਨੂੰ ਇੰਨੀ ਪੇਮੈਂਟ ਮਿਲੀ ਆ।
ਹੂੰ
ਕਿਤੇ ਸਾਡੇ ਕੋਲ ਤੁਸੀਂ ਡਾਇਰੈਕਟ ਆਓਗੇ, ਅਸੀਂ ਕਹਾਂਗੇ ਨਹੀਂ ਯਾਰ ਇਹਨੂੰ ਵਧੀਆ ਕੰਮ ਬਣਾ ਕੇ ਦਈਏ, ਇਹਨੂੰ ਵਧੀਆ ਕੰਮ ਬਣਾ ਕੇ ਦਈਏ, ਅੱਗੋਂ ਤੋਂ ਸਾਡੇ ਨਾਲ ਫੇਰ ਕੰਟੈਕਟ ਕਰੇ।
ਹੂੰ
ਉਹ 'ਚ ਅਸੀਂ ਜਿੰਨਾ ਮੰਨ ਕੇ ਚੱਲੋ ਦਸ ਪਰਸੈਂਟ ਪਾਇਆ ਹੈ, ਉਹ 'ਚ ਅਸੀਂ ਦੋ ਪਰਸੈਂਟ ਹੋਰ ਵੱਧ ਭਰ ਦਾਂਗੇ।
ਹੂੰ
ਦੁਕਾਨਦਾਰ ਨੇ ਇਹੀ ਕਹਿਣਾ ਵਾ, ਨਹੀਂ ਯਾਰ ਇੰਨਾ ਕੀ ਰੱਖੋ ਬਸ ਤੁਸੀਂ।
ਹੂੰ
ਇਹ ਫਰਕ ਪੈਂਦਾ ਭਾਜੀ।
ਹੂੰ ਇਹ ਕਿੰਨਾ ਟ- ਕਿੰਨੇ ਦਿਨ ਲੱਗ ਜਾਂਦੇ ਆ ਲਗਾਤਾਰ? ਜਿਵੇਂ ਆ ਆ ਇੰਨਾ ਕੰਪਲੀਟ ਹੋ ਗਿਆ, ਪਝੱਤਰ ਪਰਸੈਂਟ ਕੰਪਲੀਟ ਹੋ ਗਿਆ, ਕਿੰਨੇ ਦਿਨਾਂ 'ਚ ਹੋ ਗਿਆ?
ਇਹ ਭਾਜੀ ਐਕਚੁਅਲੀ ਇਹਨੂੰ ਹੋ ਗਏ ਆ ਆਪਣਾ ਅੱਜ ਚੌਥਾ ਦਿਨ ਆ ਭਾਜੀ, ਚਾਰ ਬੰਦਿਆਂ ਨੂੰ
ਅੱਛਾ, ਚਾਰ ਬੰਦਿਆਂ ਨੂੰ ਚੌਥਾ ਦਿਨ ਆ, ਇੰਨੇ ਦਿਨ ਦਸ ਦਿਨ ਲੱਗ ਜਾਂਦੇ ਆ
ਚੌਥਾ ਦਿਨ ਆ ਭਾਜੀ ਇਹ। ਦੱਸ ਕੇ ਵੀ ਤੁਹਾਨੂੰ ਦੱਸ ਦੇਣਾ, ਮਹੀਨਾ ਵੀ ਲੱਗ ਜਾਂਦਾ ਸੈੱਟ ਤੇ, ਪੰਦਰਾਂ ਦਿਨਾਂ 'ਚ ਵੀ ਤਿਆਰ ਹੋ ਜਾਂਦਾ ਵਾ, ਕੰਮ ਦੇ ਹਿਸਾਬ ਦੇ ਨਾਲ ਆ ਭਾਜੀ।
ਜੀ। ਵੱਡਾ ਵੱਡਾ ਚੰਦੋਆ ਸਾਹਿਬ ਬਣਾ ਦਿੰਦੇ ਵੱਡਾ ਜਿਹੜਾ ਮਤਲਬ
ਵੱਡਾ ਭਾਜੀ ਜਿੱਡਾ ਮਰਜ਼ੀ ਬਣਵਾਓ, ਪੰਦਰਾਂ ਫੁੱਟ ਦਾ ਬਣਵਾਓ, ਸੋਲਾਂ ਫੁੱਟ ਦਾ ਬਣਵਾਓ, ਵੀਹ ਫੁੱਟ ਦਾ ਬਣਵਾਓ, ਜਿੰਨਾ ਤੁਸੀਂ ਬਣਵਾ ਸਕਦੇ ਹੋ।
ਜੀ। ਆ ਜਿਹੜੇ ਜਿਹੜੇ ਆ ਹੱਥੇ ਪਏ ਆ, ਇਹ ਇਹ ਮਤਲਬ ਵੱਡੇ ਵੱਡਿਆਂ ਵਾਸਤੇ ਪਏ ਆ।
ਹਾਂਜੀ, ਵੱਡਿਆਂ ਵਾਸਤੇ ਪਏ ਆ ਸੰਦ ਜੀ।
ਤੇ ਜੇ ਛੋਟਾ ਬਣਵਾਉਣਾ ਹੋਵੇ ਕਿਸੇ ਨੇ,
ਛੋਟਾ ਬਣਵਾ ਸਕਦਾ, ਨਾਰਮਲ ਸਟੈਂਡਰਡ ਸਾਈਜ਼।
ਤੇ ਜਿਵੇਂ ਮਤਲਬ ਕਈ ਵਾਰ ਕਈ ਵਾਰ ਗੁਰਮੀਤ ਵੀ ਮਤਲਬ ਜਿਵੇਂ ਹੁਣ ਆਹ ਸਿੱਖ ਧਰਮ ਨਾਲ ਸੰਬੰਧਿਤ ਰੁਮਾਲੇ ਬਣਾਉਂਦੇ ਆ ਤੁਸੀਂ, ਤਾਂ ਕੋਈ ਹਿੰਦੂ ਵੀਰ ਮਤਲਬ ਮਾਤਾ ਦੇ ਸ-
ਜਿਵੇਂ ਹਾਂਜੀ ਭਾਜੀ, ਹਾਂਜੀ। ਮਾਤਾ ਦੇ ਬਣਵਾ ਸਕਦਾ, ਪੀਰ ਦੀ ਚਾਦਰ ਬਣਵਾ ਸਕਦਾ ਵਾ, ਹੈਂਡ ਵਰਕ 'ਚ ਜੋ ਮਰਜ਼ੀ ਕਰਵਾ ਸਕਦਾ ਵਾ ਬੰਦਾ।
ਜੀ ਆ ਆ ਆਹ ਕੱਪੜਾ ਤੁਸੀਂ ਖਰੀਦਦੇ ਆ, ਇਹ ਖਾਸ ਤੌਰ ਤੇ ਕਿਹੜਾ ਕੱਪੜਾ ਲੱਗਦਾ ਜਿਹੜਾ ਜ਼ਿਆਦਾ ਰੁਮਾਲਿਆਂ ਨੂੰ ਜ਼ਿਆਦਾ ਕੱਪੜਾ ਲੱਗਦਾ?
ਹਾਂਜੀ, ਜ਼ਿਆਦਾ ਤਾਂ ਭਾਜੀ ਅਸੀਂ ਇੱਕ ਐਪਲ ਲਾਉਂਦੇ ਹਾਂ, ਇੱਕ ਸਿਲਕ ਲਾਉਂਦੇ ਭਾਜੀ ਬਸ।
ਅੱਛਾ, ਇਹੀ ਲੱਗਦਾ।
ਹਾਂ, ਇਹੀ ਲੱਗਦਾ ਭਾਜੀ ਚ, ਕਿਉਂਕਿ ਇਸ 'ਤੇ ਹੈਂਡ ਵਰਕ ਹੁੰਦਾ ਵਾ, ਹੋਰ ਕੱਪੜੇ 'ਤੇ ਹੁੰਦਾ ਨਹੀਂ ਆ।
ਹੂੰ। ਡਿਜ਼ਾਈਨ ਤੁਹਾਡੇ ਆਪਣੇ ਹੁੰਦੇ ਆ ਜਾਂ ਡਿਜ਼ਾਈਨ ਅਗਲਾ ਭੇਜ ਸਕਦਾ ਤੁਹਾਨੂੰ?
ਡਿਜ਼ਾਇਨ ਅਗਲੇ ਨੂੰ ਅਸੀਂ ਦੱਸਦੇ ਹਾਂ, ਤੂੰ ਬਈ ਸਿਲੈਕਟ ਕਰ ਜਿਹੜੇ ਕਰਨੇ ਆ, ਉਹਦਾ ਅਸੀਂ ਰੇਟ ਦੱਸ ਦਾਂਗੇ, ਹਿਸਾਬ ਕਿਤਾਬ ਸਭ ਦ- ਦੱਸ ਕੇ ਫਿਰ ਉਹ ਸਿਲੈਕਟ ਕਰ ਲੈਣਗੇ ਜੀ।
ਜੀ ਜੀ ਸਿਲੈਕਟ ਕਰ ਦਿੰਦੇ ਆ।
ਹਾਂਜੀ,
ਕਿੰਨੇ ਕੁ ਡਿਜ਼ਾਈਨ ਹੁੰਦੇ ਆ ਕਿ ਜੇ ਮ- ਮੰਨ ਲਓ ਮੈਂ ਤੁਹਾਨੂੰ ਕਹਾਂ ਕਿ ਯਾਰ ਮ- ਮੈਨੂੰ
ਮ- ਤੁਸੀਂ ਕੰਮ ਬਣਵਾਉਣਾ ਵਾ, ਮੈਨੂੰ ਡਿਜ਼ਾਇਨ ਦੱਸੋ, ਫਿਰ ਅਸੀਂ ਤੁਹਾਨੂੰ ਡਿਜ਼ਾਇਨ ਦੱਸਾਂਗੇ।
ਜੀ ਕਿੰਨੇ ਕੁ ਹੋਣਗੇ ਤੁਹਾਡੇ ਕੋਲ?
ਮੇਰੇ ਕੋਲ ਹੋਣਗੇ, ਨਾ ਨਾ ਕਰਦੇ ਹੋਏ ਵਾਧੂ ਆ ਭਾਜੀ, ਜਾਣੀ ਕਿ ਹਜ਼ਾਰ ਪੰਦਰਾਂ ਸੌ ਡਿਜ਼ਾਇਨ ਪਿਆ ਵਾ।
ਬਹੁਤ ਡਿਜ਼ਾਈਨ ਆ।
ਬਹੁਤ ਡਿਜ਼ਾਇਨ ਆ ਭਾਜੀ, ਬਹੁਤ।
ਕਿੰਨੇ ਕੁ ਬਣੇ ਪਏ ਆ? ਹੋ- ਹੋਰ ਪਏ ਆ ਇੱਥੇ ਬਣੇ ਹੋਏ ਆਰਡਰ ਪਏ ਆ?
ਹੋਰ ਮੇਰੇ ਕੋਲ ਦੋ ਤਿੰਨ ਆਰਡਰ ਪਏ ਆ ਭਾਜੀ, ਕਹਿੰਦੇ ਉਹ ਦਿਖਾ ਦਿੰਦਾ ਤੁਹਾਨੂੰ।
ਜੀ ਜੀ।
ਯਾਰ ਮੈਨੂੰ ਤਾਂ ਇੱਕ ਚੀਜ਼ ਹੋਰ ਤੁਹਾਡੀ ਬਹੁਤ ਚੰਗੀ ਲੱਗੀ ਯਾਰ, ਤੁਸੀਂ ਕੰਮ ਸ਼ਰਧਾ ਨਾਲ ਬਹੁਤ ਕਰਦੇ ਆ ਯਾਰ, ਹਨਾ?
ਭਾਜੀ ਸ਼ਰਧਾ ਨਾਲ ਹੀ ਹੁੰਦਾ ਵਾ ਇਹ ਕੰਮ।
ਵੀ ਤੁਹਾਡੇ ਲਈ ਕੰਮ ਕੰਮ ਨਹੀਂ ਗਾ, ਸ਼ਰਧਾ ਵੀ ਆ, ਹਨਾ?
ਸ਼ਰਧਾ ਵੀ ਆ ਭਾਜੀ, ਕੰਮ ਵੀ ਦੇਖੋ ਭਾਜੀ ਤੁਸੀਂ ਕੰਮ।
ਹਾਂ, ਹੋਰ ਹੋਰ ਕੱਢੋ ਜੀ। ਹਾਂ, ਵੀ ਅਕਸਰ ਹਨਾ ਆਪਾਂ ਗੁਰੂ ਸਾਹਿਬ ਦੇ ਉੱਪਰ ਦੇਣਾ, ਤਾਂ ਇਸ ਕਰਕੇ ਉਹਦਾ ਧਿਆਨ ਰੱਖਿਆ ਗਿਆ।
ਇਹ ਇਹਦਾ ਧਿਆਨ ਰੱਖਿਆ ਗਿਆ। ਇੱਕ ਹੋਰ ਗੱਲ ਆ ਭਾਜੀ, ਸਾਡੇ ਕੋਲ ਹੁਣ ਹੱਥ ਵੀ ਲੱਗ ਰਹੇ, ਸਾਰਾ ਕੁਝ ਲੱਗ ਰਹੇ ਆ।
ਜੀ ਜੀ
ਇਹਨਾਂ ਦਾਤਾ ਨੂੰ ਪਤਾ ਹੈ ਕੰਮ ਕਰਨ ਵਾਲੇ ਮੁੰਡੇ ਨੇ।
ਜੀ ਜੀ
ਮਾੜੀ ਮੋਟੀ ਭੁੱਲ ਚੁੱਕ ਹੋ ਜੇ, ਦਾਦਾ ਬੈਠਾ ਸ਼ਮਾ ਕਰਨ ਵਾਸਤੇ।
ਜੀ। ਨਹੀਂ, ਕਿਰਤ ਕਰਨ ਵਾਲੇ, ਕਿਰਤ ਕਰਨ ਵਾਲਾ ਇਨਸਾਨ ਤਾਂ ਸੁੱਚਾ ਹੁੰਦਾ ਯਾਰ, ਜਿਹੜਾ ਕਿਰਤੀ ਆ।
ਹਾਂ ਹਾਂਜੀ ਭਾਜੀ, ਹਾਂਜੀ ਹਾਂਜੀ।
ਕਿਰਤ ਕਰਨ ਦਾ ਤਾਂ ਵਾਹਿਗੁਰੂ ਨੇ ਆਪਾਂ ਨੂੰ ਉਪਦੇਸ਼ ਦਿੱਤਾ ਹੈ।
ਇਹ ਹੁਣ ਭਾਜੀ ਬਾਹਰ ਦੇ ਨੇ ਸਾਰੇ।
ਅੱਛਾ, ਤੇ ਬਾਹਰ ਬਾਹਰਲੇ ਮੁਲਕ 'ਚ ਵੀ ਮੰਗਾ ਸਕਦਾ ਜੇ ਕੋਈ ਕੈਨੇਡਾ ਅਮਰੀਕਾ ਮੰਗਾਉਣਾ ਚ?
ਹਾਂਜੀ, ਬਾਹਰਲੇ ਹਾਂਜੀ, ਇਹ ਜ਼ਿਆਦਾਤਰ ਸਾਡੇ ਕੋਲ ਬਾਹਰ ਦੇ ਕੰਟੈਕਟ ਆ ਭਾਜੀ, ਬਾਹਰ ਦੇ ਕੰਟੈਕਟ ਦੁਕਾਨਾਂ ਤੇ ਆਉਣ।
ਅੱਛਾ
ਉਹ ਭਾਜੀ ਜਿਹੜੇ ਐਨ ਆਰ ਆਈ ਵੀਰ ਨੇ ਸਾਨੂੰ ਹੁਣ ਸੰਪਰਕ ਕਰ ਸਕਦੇ ਨੇ ਸਾਡੇ ਨਾਲ।
ਜੀ ਜੀ
ਜਾਣੀ ਕਿ ਜੇ ਮੰਨ ਕੇ ਚੱਲੋ ਤੁਸੀਂ ਅੱਸੀ ਨੱਬੇ ਹਜ਼ਾਰ ਦਾ ਵਾ, ਉਹ ਅਸੀਂ ਤੁਹਾਨੂੰ ਦੱਸਿਆ ਵਾ ਪਚਵੰਜਾ ਸੱਠ ਦੀ ਰੇਂਜ 'ਚ, ਜਾਂ ਲੱਖ ਵਾਲਾ ਉਹ ਆਪਾਂ ਅੱਸੀ ਦੀ ਪਝੱਤਰ ਦੀ ਇੰਨੀ ਕੁ ਰੇਂਜ 'ਚ ਬਣਾ ਦਾਂਗੇ।
ਹੂੰ, ਜੀ ਜੀ।
ਬੈਨੀਫਿਟ ਤਾਂ ਹੋਊਗਾ ਭਾਜੀ, ਕਿਤੇ ਡੀਲਰ ਵਿੱਚ ਬਹਿਣਾ ਫਰਕ ਤਾਂ ਪੈਂਦਾ ਹੀ ਪੈਂਦਾ ਕੰਮ ਦਾ।
ਤੇ ਤੁਹਾ- ਤੁਹਾਡਾ ਵੀ ਫਾਇਦਾ ਹੋਊਗਾ, ਉਹ ਅਗਲੇ ਦਾ ਵੀ ਫਾਇਦਾ ਹੋਊਗਾ, ਸਾਹਮਣੇ ਸਾਹਮਣੇ ਵਾਲੇ ਦਾ ਵੀ।
ਉਹ ਅਗਲੇ ਦਾ ਵੀ ਹੋਊਗਾ, ਹਾਂਜੀ ਸਾਡਾ ਵੀ ਹੋਊਗਾ, ਅਗਲੇ ਦਾ ਹੋਊਗਾ।
ਹਾਂ
ਹਾਂਜੀ, ਜੇ 'ਚ ਆਪਣਾ ਕੰਪਿਊਟਰ ਹੀ ਬਣਵਾਉਣਾ ਚਾਹੁੰਦਾ ਵਾ ਬੰਦਾ, ਕਿਸੇ ਕੋਲ ਨਹੀਂ ਟਾਈਮ, ਕੰਪਿਊਟਰ ਵੀ ਬਣਵਾ ਦਾਂਗੇ।
ਜੀ।
ਇੱਕ ਮਸ਼ੀਨੀ ਵੀ ਹੁੰਦਾ ਭਾਜੀ, ਤੁਸੀਂ ਮਸ਼ੀਨੀ ਵੀ ਦੇਖੇ ਹੋਣੇ ਰੁਮਾਲੇ, ਉਹ ਐਕਚੁਅਲੀ ਹੈ ਨਹੀਂ ਮੇਰੇ ਕੋਲ, ਉਹ ਵੀ ਬਣਾ ਦੇਣੇ ਭਾਜੀ।
ਅੱਛਾ ਜੀ। ਹਾਂਜੀ ਹਾਂਜੀ ਜੀ। ਹਾਂ, ਵੀ ਮਤਲਬ ਮਸ਼ੀਨੀ ਦਾ ਆਰਡਰ ਵੀ ਫੜ ਲੈਂਦੇ ਤੁਸੀਂ?
ਹਾਂ, ਇਹ ਤੇ ਹਲੇ ਗੋਟਾ ਗੂਟਾ ਲੱਗਣਾ ਭਾਜੀ, ਗੋਟਾ ਲਾ ਕੇ ਐਵੇਂ ਤਿਆਰ ਹੋਊਗਾ ਰੁਮਾਲਾ।
ਹਾਂ, ਲਿਓ ਮਾੜਾ ਜਿਹਾ ਦਿਖਾਇਓ।
ਇਹ ਤਾਂ ਇੱਕ ਮੈਂ ਤੁਹਾਨੂੰ ਨੋਰਮਲ ਸਾਈਜ਼ ਦੱਸ ਰਿਹਾ ਵਾਂ, ਮੈਂ ਤੁਹਾਨੂੰ ਪਲਕ ਦੱਸਦਾ ਵਾਂ ਛੋਟੀ।
ਜੀ ਜੀ
ਆ ਜਿਵੇਂ ਆ ਗੋਟਾ ਗੂਟਾ ਲੱਗਿਆ ਹੋਇਆ ਵਾ, ਉਹਦੇ ਤੇ ਵੀ ਗੋਟੇ ਲੱਗਣੇ ਨੇ ਹਲੇ, ਹਲੇ ਟੇਲਰ ਦਾ ਕੰਮ ਬਾਕੀ ਆ।
ਜੀ। ਅੱਛਾ, ਉਹ ਤੁਸੀਂ ਕੰਪਲੀਟ ਹੀ ਦਿਓਗੇ ਨਾ?
ਹਾਂ, ਅਸੀਂ ਕੰਪਲੀਟ ਕਰਕੇ ਪੂਰਾ ਤਿਆਰ ਕਰਕੇ ਫਿਰ ਦਿਆਂਗੇ ਭਾਜੀ।
ਠੀਕ ਆ। ਲੈ ਵੀ ਜੇ ਕਿਸੇ ਵੀ ਬੰਦੇ ਨੇ ਨਾ ਕੋਈ ਵੀ ਰੁਮਾਲਾ ਮਤਲਬ ਦਾ ਆਰਡਰ ਹੈ, ਤੁਹਾਡੇ ਘਰੇ ਕੋਈ ਪ੍ਰੋਗਰਾਮ ਆ, ਦਾਤਾ ਤੁਹਾਡੇ ਘਰੇ ਖੁਸ਼ੀਆਂ ਲਿਆਵੇ, ਜਾਂ ਕਈ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਸੁੱਖਿਆ ਹੁੰਦਾ ਆਪਣਾ ਚੰਦੋਆ ਸਾਹਿਬ ਜਾਂ ਰੁਮਾਲਾ, ਜਾਂ ਮਤਲਬ ਆਪਾਂ ਘਰੇ ਗੁਰੂ ਸਾਹਿਬ ਦੀ ਸੇਵਾ ਕਰਨੀ ਆ, ਜਾਂ ਘਰੇ ਅਖੰਡ ਪਾਠ ਆ, ਸਹਿਜ ਪਾਠ ਆ, ਤਾਂ ਉਹਦੇ ਲਈ ਤੁਸੀਂ ਨਾ ਯਾਦ ਕਰਿਓ, ਕਿਉਂਕਿ ਇਹ ਨਾ ਮੁੰਡੇ ਨਾ ਜਮਾਂ ਪਿੰਡ ਦੇ ਵਿੱਚ ਬੈਠੇ ਆ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਯਾਰ ਪ੍ਰਮਾਤਮਾ ਨੇ ਹਰੇਕ ਬੰਦੇ ਨੂੰ ਕਿਰਤ ਦਿੱਤੀ ਆ। ਜਿਵੇਂ ਤੁਸੀਂ ਜਦੋਂ ਤੋਂ ਆਰਡਰ ਦੇਣ ਆਓਗੇ ਨਾ, ਜੇ ਤੁਸੀਂ ਇੱਥੇ ਆਓ ਤਾਂ ਘਰਾਂ ਦੇ ਵਿੱਚ ਘਰ ਆ, ਤੇ ਬੰਦਾ ਬਾਹਰ ਅੰਦਰ ਵੜਨ ਤੋਂ ਪਹਿਲਾਂ, ਜਦੋਂ ਮੈਂ ਅੰਦਰ ਵੜਨ ਤੱਕ ਮੈਂ ਨਾਲ ਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਤਾਂ ਲੱਗਦਾ ਨਹੀਂ ਵੀ ਇੱਥੇ ਕੋਈ ਕੰਮ ਕਰਦਾ ਹੋਊਗਾ, ਵੀ ਆਪਾਂ ਯਾਰ ਕੰਮ ਅਕਸਰ ਆਏ ਆ ਹਨਾ।
ਹਾਂਜੀ। ਅੱਛਾ
ਤਾਂ ਮੈਨੂੰ ਤਾਂ ਇੱਥੇ ਆ ਕੇ ਜਦੋਂ ਮੈਂ ਤੁਹਾਡੇ ਕਮਰੇ 'ਚ ਵੜਿਆ ਉਦੋਂ ਪਤਾ ਲੱਗਿਆ ਕਿ ਇਹ ਛੋਟੀ ਜਿਹੀ ਫੈਕਟਰੀ ਚੱਲ ਰਹੀ ਆ ਇੱਥੇ ਵੀ ਹਨਾ।
ਜੀ, ਹਾਂ ਭਾਜੀ, ਹਾਂਜੀ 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 ਹਾਂਜੀ।
ਅੱਛਾ, ਆਹ ਨਿਸ਼ਾਨ ਕਿਵੇਂ ਲਾ ਰਹੇ ਆ ਜਿਹੜਾ ਹੈਗਾ ਵੀ?
ਇਹ ਨਿਸ਼ਾਨ ਭਾਜੀ ਇਸ ਦੇ
ਆ ਜਿਹੜੇ ਸਤਾਰੇ ਲੱਗਣੇ ਆ।
ਹਾਂਜੀ ਭਾਜੀ, ਸਤਾਰੇ ਲੱਗਣੇ ਆ ਇਹ।
ਠੀਕ ਆ। ਉਹ ਮੁੰਡਾ ਲਾਈ ਜਾਂਦਾ, ਉਹ ਆ ਆ ਚੀਜ਼ ਲਾਈ ਜਾਂਦਾ।
ਹਾਂਜੀ, ਆਹ ਚੀਜ਼ ਲਾ ਰਿਹਾ ਬਾਬਾ।
ਅੱਛਾ, ਉਹ ਉਹ ਆ ਲਾ ਰਿਹਾ, ਉਹ ਆ ਲਾ ਰਿਹਾ।
ਆਹ ਲਾ ਰਿਹਾ ਜੀ ਤੇਰਾ। ਹਾਂਜੀ ਭਾਜੀ।
ਹਾਂ, ਉਹ ਸੀ ਦੇਖ ਪ੍ਰੀਤ, ਉਹ ਲਾਈ ਜਾਂਦਾ ਮੁੰਡਾ। ਉਹ ਤੁਹਾਡਾ ਬੇਟਾ?
ਹਾਂਜੀ।
ਤੇ ਸਾਰਾ ਪਰਿਵਾਰ ਕੰਮ ਕਰਦੇ ਆ
ਪੜਨ ਪੜ ਪਰਿਵਾਰ ਦਾ ਇੱਕੋ ਹੀ ਆ ਭਤੀਜਾ ਇਹ ਮੇਰੇ, ਇਹ ਮੇਰਾ ਭਤੀਜਾ ਵਾ।
ਜੀ? ਜੀ,
ਸਕੂਲ ਤੋਂ ਬਾਅਦ ਇਹਨੂੰ ਨਾਲ ਬਿਠਾ ਲੈਣਾ ਵਾ।
ਚੰਗੀ ਗੱਲ ਆ ਬਾਈ।
ਉਸ ਤੋਂ ਪਹਿਲਾਂ ਕਿ ਆਵਾਰਾ ਕਰਦੀ ਭਾਜੀ, ਫਿਰ ਔਖਾ ਹੋ ਜਾਂਦਾ ਵਾ।
ਹਾਂ ਜਵਾਕ ਗ- ਹਾਂ ਜਵਾਕ ਗਲਤ ਲੱਗੂਗਾ ਕਿੱਥੇ।
ਗਲਤ ਲੱਗੂ, ਹੁਣ ਸਾਡੇ 'ਚ ਬੈਠਾ ਹੋਇਆ ਨਾਲ, ਕੁਝ ਸਮਝ ਆਊਗੀ ਇਹਨੂੰ।
ਹਾਂ, ਹੂੰ। ਇਹ ਮੁੰਡੇ ਯਾਰ ਉਹ ਹੱਥ ਹੁੱਥ ਬੜਾ ਤੇਜ਼ ਆ ਯਾਰ, ਐਂ ਸਿੱਖ ਗਏ ਬਾਈ ਤੁਹਾਡੇ ਨਾਲ ਕੰਮ ਕਰ ਕਰਕੇ,
ਹਾਂਜੀ ਭਾਜੀ, ਐਵੇਂ ਸਿੱਖੇ ਅਸੀਂ ਸਾਰੇ।
ਹੈਨਾ? ਆਹ ਦੇਖ ਲੈ, ਤੇ ਐਂ ਪ੍ਰੀਤ ਇੱਕ ਇੱਕ ਪੈਪ ਵਗਾਉਣੀ ਆ ਯਾਰ, ਫੇਰ ਬਣਨੇ ਆ। ਤੇਰੇ ਵਾਂਗੂ ਨੀ ਵੀ ਵੀਡੀਓ ਬਣਾਈ ਤੇ ਪੈਸੇ ਬਣ ਗਏ ਹੈਂ। ਇੰਨੀ ਮਿਹਨਤ ਹੁੰਦੀ ਆ ਪੈਸਾ ਬਣਾਉਣ ਵਾਸਤੇ।
ਸਹੀ ਹੈ, ਸਹੀ ਹੈ।
ਲੈ ਵੀ ਸੱਜਣੋ, ਜੇ ਕਿਸੇ ਵੀ ਸੰਗਤ ਨੇ ਕਿਸੇ ਵੀ ਥਾਂ ਆਰਡਰ ਦੇਣਾ, ਜ਼ਰੂਰੀ ਨਹੀਂ ਸਿੱਖ ਧਰਮ ਨਾਲ ਸੰਬੰਧਿਤ, ਜੇ ਤੁਸੀਂ ਮਾਤਾ ਦੀ ਚੁੰਨੀ ਬਣਵਾਉਣੀ ਆ, ਪੀਰ ਦੀ ਚਾਦਰ ਬਣਾਉਣੀ ਆ, ਤਾਂ ਤੁਸੀਂ ਬਾਈ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਆ।
ਹਾਂਜੀ ਹਾਂਜੀ।
ਉੱਦਾਂ ਵੀਰੇ ਧਾਰਮਿਕ ਤੋਂ ਬਿਨਾਂ ਵੀ ਕੋਈ ਹੈਂਡ ਵਰਕ ਕਰਕੇ ਦੇ ਦਿੰਦੇ ਆ ਸੂਟਾਂ ਤੇ ਕਿ ਨਹੀਂ?
ਨਹੀਂ ਭਾਜੀ, ਸੂਟਾਂ ਤੇ ਨਹੀਂ, ਸਿਰਫ ਇਕੱਲਾ ਰੁਮਾਲੇ, ਪੀਰ ਦੀਆਂ ਚਾਦਰਾਂ, ਇਸੇ ਤੇ ਕੰਮ ਕਰਦੇ ਭਾਜੀ ਅਸੀਂ।
ਠੀਕ ਹੈ ਜੀ, ਇਸ ਇਸੇ ਤੇ ਹੀ ਕਰਦੇ ਆ ਵੀਰ ਹੋਣੀ। ਬਾਕੀ ਜੇ ਤੁਹਾਡੇ ਵੀ ਦਿਮਾਗ 'ਚ ਕੋਈ ਗੱਲ ਹੋਵੇ ਕਿ ਆਹ ਬਾਈ ਹੋਣੀ ਸਾਡਾ ਕੰਮ ਕਰਕੇ ਦੇ ਸਕਦੇ ਆ, ਤੁਸੀਂ ਸੰਪਰਕ ਕਰ ਲਿਓ। ਕਈ ਵਾਰੀ ਕੋਈ ਉਹੋ ਜਿਹੀ ਚੀਜ਼ ਬਣਵਾਉਣੀ ਹੁੰਦੀ ਹੈ ਜਿਹੜੀ ਤੁਹਾਨੂੰ ਲੱਗਦਾ ਕਿ ਆਹ ਬਾਈ ਹੋਣੀ ਬਣਾ ਕੇ ਦੇ ਸਕਦੇ, ਮੈਂ ਤੁਹਾਨੂੰ ਕੰਮ ਦਿਖਾਤਾ, ਤਾਂ ਬਾਈ ਹੋਣਾ ਨਾਲ ਸੰਪਰਕ ਕਰ ਲਿਓ। ਜਿਉਂਦੇ ਰਹੋ।